ਹੋਏ ਨਾਲ ਨੂੰ ਜੀ, ਨਾਲ ਨੂੰ ਹੋ ਜਾਓ ਜੀ ਬੁੜੀਆ।
ਹਾਂਜੀ, ਕੌਂਸਲਰ ਬੋਲ ਰਿਹਾ ਜੀ, ਕੁਲਵਿੰਦਰ ਸੰਧੂ।
ਇੱਕ ਮਿੰਟ ਮੈਡਮ, ਮਾੜਾ ਜਿਹਾ, ਇੱਕ ਮਿੰਟ ਜੀ। ਨਹੀਂ ਨਹੀਂ, ਇੱਕ ਸਾਈਡ ਤੇ ਹੋ ਜੀ ਮਾੜਾ ਜਿਹਾ।
ਮੈਮ ਅੱਗੋਂ ਹਾਂਜੀ।
ਸਾਨੂੰ ਪਤਾ ਨਹੀਂ ਨਾ।
ਇੱਕ ਮਿੰਟ ਸਰ, ਇੱਕ ਮਿੰਟ।
ਸਾਈਡ ਤੇ ਹੋ ਜਾਓ ਬੱਚੇ, ਸਾਈਡ ਤੇ ਹੋ ਜਾਓ।
ਇੱਕ ਮਿੰਟ ਸਰ, ਇੱਕ ਮਿੰਟ। ਪਿੱਛੇ ਕਰੇ ਮਾੜੇ।
ਨਾ ਲਗਾ ਦੋ, ਲਗਾ ਦੋ, ਲਗਾ ਦੋ।
ਇੱਕ ਮਿੰਟ ਸਰ। ਯਾਰ, ਕੀ ਕਰੀ ਜਾਂਦਾ ਬੰਦਾ?
ਖਿੱਚੋਗੇ? ਮੈਂ ਤਾਂ ਬਹੁਤ ਪਿੱਛੇ ਹਾਂ।
ਹੱਥ ਆ।
ਤਾੜੀਆਂ ਦੇ ਨਾਲ ਸਵਾਗਤ। ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਕੈਬਨਿਟ ਮਿਨਿਸਟਰ, ਹਲਕਾ ਐਮਐਲਏ ਇਸੇ ਇਲਾਕੇ ਦੇ, ਸਾਡੇ ਪੰਜਾਬ ਸਰਕਾਰ ਦੇ Cabinet Minister Revenue, Rehabilitation, Disaster Management, Water Supply, Sanitation, Housing and Urban Development। ਕਈਆਂ ਨੂੰ ਸੂਲੀਆਂ ਤੇ ਵੀ ਹੁਲਾਰੇ ਆ ਹੀ ਜਾਂਦੇ ਨੇ, ਕਈਆਂ ਨੂੰ ਸੂਲੀਆਂ ਤੇ ਵੀ ਹੁਲਾਰੇ ਆ ਹੀ ਜਾਂਦੇ ਨੇ, ਉਡੀਕ ਵਸਲ ਦੀ ਰੱਖੀਏ ਪਿਆਰੇ ਆ ਹੀ ਜਾਂਦੇ ਨੇ। ਸੀਨੇ ਕਾਲ ਖਾਂ ਦੇ ਚੀਰ ਸਰਹੱਦ ਜਾਗ ਉੱਠਦੀ ਹੈ, ਚੱਕੂ ਮਾਰਦੇ ਜਾਈਏ ਕਿਨਾਰੇ ਆ ਹੀ ਜਾਂਦੇ ਨੇ। ਤੇ ਅੱਜ ਸਾਡੇ ਦਰਮਿਆਨ ਮੁੱਖ ਮਹਿਮਾਨ ਸਾਹਿਬ ਪਹੁੰਚ ਚੁੱਕੇ ਨੇ। ਬੜਾ ਇਤਿਹਾਸਕ ਦਿਹਾੜਾ ਹੈ, ਇਤਿਹਾਸਕ ਘੜੀ ਹੈ, ਇੱਕ ਯਾਦਗਾਰੀ ਪਲ ਹੈ।
ਯਾਦਗਾਰੀ ਪਲ ਨੇ, ਹੁਸੀਨ ਪਲ ਨੇ, ਹੁਸੀਨ ਘੜੀ ਹੈ। ਕਹਿੰਦੇ ਨੇ ਘੜੀ ਘੜੀ ਵਿੱਚ ਬੜਾ ਫਰਕ ਹੁੰਦਾ ਹੈ। ਹੁੰਦੀਆਂ ਜੱਗ ਤੇ ਕਈ ਹਜ਼ਾਰ ਘੜੀਆਂ, ਇੱਕ ਘੜੀ ਜੋ ਸੱਜਣ ਵਿਛੋੜਦੀ ਹੈ, ਇੱਕ ਮੇਲ ਦੀਆਂ ਹਿਲਦੀਆਂ ਚਾਰ ਘੜੀਆਂ। ਜੀ ਕਰਦਾ ਹੈ ਤੁਹਾਡੇ ਆਵਣ ਦੀ ਸੋਹਣੀ ਜਿਹੀ ਘੜੀ ਉੱਤੋਂ ਵਾਰ ਦਈਏ ਕਈ ਲੱਖ ਹਜ਼ਾਰ ਘੜੀਆਂ, ਕਈ ਲੱਖ ਹਜ਼ਾਰ ਘੜੀਆਂ। ਤਾੜੀਆਂ ਦੇ ਨਾਲ ਸਵਾਗਤ। ਵਕਤ ਦੀ ਕਦਰ ਕਰਨ ਵਾਲੇ ਕਹਿੰਦੇ ਨੇ ਵਕਤ ਬਰਬਾਦ ਨਹੀਂ ਕਰਦੇ, ਉਹ ਵਕਤ ਨੂੰ ਨਹੀਂ ਪੁੱਛਦੇ, ਵਕਤ ਉਹਨਾਂ ਨੂੰ ਪੁੱਛ ਕੇ ਗੁਜ਼ਰਦਾ ਹੈ। ਅੱਜ ਵਕਤ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਣੇ ਨਿੱਤ ਦੇ ਰੁਝੇਵਿਆਂ ਤੋਂ ਸੁਖਾਵੇਂ ਪਲ ਕੱਢ ਕੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਸਾਡੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, Revenue and Rehabilitation, Disaster Management, Water Supply, Sanitation, Housing and Urban Development, ਤੇ ਨਾਲ ਹੀ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ, ਕਾਰਜਕਾਰੀ ਪ੍ਰਿੰਸੀਪਲ ਅਮਰ ਰਵਿੰਦਰਪਾਲ ਕੌਰ ਜੀ, ਉਹਨਾਂ ਦੇ ਨਾਲ ਆਏ ਹੋਏ ਐਮਸੀ ਸਾਹਿਬਾਨ, ਇਸ ਇਲਾਕੇ ਦੇ ਪਤਵੰਤੇ ਸੱਜਣ, ਬੱਚਿਆਂ ਦੇ ਮਾਤਾ ਪਿਤਾ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਤੇ ਇਸ ਇਲਾਕੇ ਦੀਆਂ ਬੜੀਆਂ ਰੌਸ਼ਨ ਰੂਹਾਂ ਤੇਜਿੰਦਰ ਮਿੱਠੂ ਜੀ ਜਿਹੜੇ ਹਲਕਾ ਕੋਆਰਡੀਨੇਟਰ ਨੇ, ਧਰਮਜੀਤ ਸਿੰਘ ਜਿਹੜੇ ਹਲਕਾ ਕੋਆਰਡੀਨੇਟਰ ਪੰਜਾਬ ਸਕੂਲ ਸਿੱਖਿਆ ਵਿਭਾਗ, ਅਹ, ਪ੍ਰਧਾਨ ਜੀ ਮੈਡਮ ਸਾਡੇ ਬੀਐਲਓ ਸਾਹਿਬ ਨੇ ਮੈਡਮ ਨੂੰ ਸਾਲਾਨਾ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਇਹ ਬੜੇ ਸੰਖੇਪ ਸਮੇਂ ਦੇ ਵਿੱਚ ਬੜੀ ਸ਼ਿੱਦਤ ਤੇ ਮਿਹਨਤ ਦੇ ਨਾਲ ਜਿਹੜਾ ਸਾਡਾ ਉਲੀਕਿਆ ਗਿਆ। ਬਹੁਤ ਸਾਰੇ ਬੱਚਿਆਂ ਨੇ ਇਸ ਪ੍ਰੋਗਰਾਮ ਦੇ ਵਿੱਚ, ਅਧਿਆਪਕਾਂ ਨੇ ਪੂਰਨ ਸਹਿਯੋਗ ਦਿੱਤਾ ਹੈ। ਇਸ ਸਮਾਗਮ ਦੇ ਵਿੱਚ।
ਆਨ, ਮਾਨ ਤੇ ਸ਼ਾਨ ਕੈਬਨਿਟ ਮੰਤਰੀ ਅਹ, ਸ਼੍ਰੀ ਹਰਦੀਪ ਸਿੰਘ ਮੁੰਡੀਆਂ ਜੀ, ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਮੈਡਮ, ਅਹ, ਸਾਡੀ ਐਸਐਮਸੀ ਸਕੂਲ ਕਮੇਟੀ ਹੈ ਜਿਹੜੀ, ਉਹਦੇ ਚੇਅਰਮੈਨ ਸ਼੍ਰੀ ਕੁਲਦੀਪ ਕੁਮਾਰ ਜੀ, ਉਹਨਾਂ ਦੇ ਨਾਲ ਸਾਹਨੇਵਾਲ ਦੇ ਜਿਹੜੇ ਪਤਵੰਤੇ ਸੱਜਣ, ਮੈਂ ਸਮੂਹ ਸਟਾਫ ਵੱਲੋਂ ਅਤੇ ਵਿਦਿਆਰਥੀਆਂ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਬੜੇ ਆਪਣੇ ਜਿਹੜੇ ਹੈ ਕੀਮਤੀ ਸਮੇਂ ਤੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਵਿੱਚ ਅੱਜ ਹਾਜ਼ਰ ਹੋਏ ਨੇ।
SAHNEWAL ਜਿਹੜਾ ਸਕੂਲ ਹੈ, ਇਸ ਇਲਾਕੇ ਦਾ ਇੱਕ ਜਾਣੀ ਪਹਿਚਾਣੀ ਜਿਹੜੀ ਸਿੱਖਿਆ ਦੇ ਖੇਤਰ ਵਿੱਚ ਸੰਸਥਾ ਹੈ। ਬਹੁਤ ਹੀ ਜਿਹੜੇ ਹੈ ਵੱਖ-ਵੱਖ ਖੇਤਰਾਂ ਦੇ ਵਿੱਚ ਸਾਡੇ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਉਹ ਆਉਂਦੇ ਆ ਤੇ ਸਾਡੇ ਜਿਹੜੀ ਹੈ ਸਟੇਟ ਉਸ ਦੀ ਸੇਵਾ ਹੈ ਜਿਹੜੀ ਕਰ ਰਹੇ ਨੇ। ਸੋ ਜਿਹੜਾ ਪ੍ਰੋਗਰਾਮ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸ਼ੁਰੂ ਕੀਤਾ ਗਿਆ ਹੈ, ਉਸ ਦੀ ਸ਼ੁਰੂਆਤ ਜਿਹੜੀ ਹੈ ਸਾਡੇ ਸਕੂਲ ਤੋਂ ਕਰਨ ਨਾਲ ਸਾਡੇ ਸਕੂਲ ਦਾ ਮਾਣ ਹੈ ਜਿਹੜਾ ਇਸ ਇਲਾਕੇ ਦੇ ਵਿੱਚ। ਐਸਓਈ ਅਤੇ ਮੈਰੀਟੋਰੀਅਸ ਸਕੂਲ ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਤੇਈ ਬੱਚਿਆਂ ਨੇ ਹੈ ਜਿਹੜਾ ਟੈਸਟ ਕਲੀਅਰ ਕੀਤਾ। ਪੰਜ ਬੱਚਿਆਂ ਨੇ ਨਵੋਦਿਆ ਜਿਹੜਾ ਹੈ ਵਿਦਿਆਲਿਆਂ ਦੇ ਲਈ ਟੈਸਟ ਹੈ ਜਿਹੜਾ ਉਹ ਪਾਸ ਕੀਤਾ। ਤੇਈ ਚੌਵੀ ਦੇ ਵਿੱਚ N M S N M M S ਦਾ ਜਿਹੜਾ ਟੈਸਟ ਹੈ ਚਾਰ ਬੱਚਿਆਂ ਵੱਲੋਂ ਕਲੀਅਰ ਕੀਤਾ ਗਿਆ। ਸੀ ਐਸ ਸੀ ਐਸ ਦੇ ਵਿੱਚ ਇੱਕ ਬੱਚਾ ਹੈ ਜਿਹੜਾ ਕਲੀਅਰ ਹੋਇਆ। ਮਨਵੀਰ ਕੌਰ ਨੇ ਜਿਹੜੇ ਭਾਸ਼ਣ ਮੁਕਾਬਲੇ ਹੋਏ ਸੀ ਡਿਸਟ੍ਰਿਕਟ ਲੈਵਲ ਤੇ, ਉਹਦੇ ਵਿੱਚ ਫਸਟ ਪੋਜੀਸ਼ਨ ਹੈ ਜਿਹੜੀ ਉਹ ਹਾਸਲ ਕੀਤੀ। ਚੌਵੀ ਪੱਚੀ ਸੈਸ਼ਨ ਦੇ ਵਿੱਚ ਜਿਹੜਾ ਹੁਣੇ ਰਿਜ਼ਲਟ ਕੁਛ ਦਿਨ ਪਹਿਲਾਂ ਆਇਆ ਹੈ, ਅੱਠਵੀਂ ਜਮਾਤ ਦੇ ਤੇਰਾਂ ਬੱਚਿਆਂ ਨੇ ਨੱਬੇ ਪਰਸੈਂਟ ਤੋਂ ਉੱਪਰ ਮਾਰਕਸ ਨੇ ਜਿਹੜੇ ਉਹ ਸਕੋਰ ਕੀਤੇ। ਜਿਹੜਾ ਬੱਚਾ ਸਕੂਲ ਦੇ ਵਿੱਚੋਂ ਫਸਟ ਆਇਆ ਹੈ, ਉਹਨੇ ਛੇ ਸੌ ਦੇ ਵਿੱਚੋਂ ਪੰਜ ਸੌ ਬਿਆਸੀ ਅੰਕ ਸਕੋਰ ਕੀਤੇ ਨੇ, ਸਤਾਨਵੇਂ ਪਰਸੈਂਟ ਮਾਰਕਸ ਨੇ ਬੱਚੇ ਦੇ। ਛੇ ਪਰਸੈਂਟ ਕਰਕੇ ਸਾਡਾ ਬੱਚਾ ਹੈ ਜਿਹੜਾ ਮੈਰਿਟ ਪੋਜੀਸ਼ਨ ਤੋਂ ਰਹਿ ਗਿਆ ਸੀ। ਐਨ ਐਮ ਐਮ ਐਸ ਦੇ ਤਿੰਨ ਬੱਚਿਆਂ ਨੇ ਇਸ ਸਾਲ ਜਿਹੜਾ ਹੈ ਟੈਸਟ ਕਲੀਅਰ ਕੀਤਾ ਹੈ। ਕੁਇਜ਼ ਮੁਕਾਬਲੇ ਵਿੱਚ ਡਿਸਟ੍ਰਿਕਟ ਲੈਵਲ ਤੇ ਸਕੂਲ ਦੀ ਪਾਰਟੀਸਪੇਸ਼ਨ ਹੈ ਜਿਹੜੀ ਉਹ ਹੋਈ। ਸੋ ਇਹ ਜਿੰਨੀਆਂ ਵੀ ਪ੍ਰਾਪਤੀਆਂ ਨੇ, ਇਹ ਜਿਹੜਾ ਹੈ ਸਾਡੇ SAHNEWAL ਇਲਾਕੇ ਦਾ ਜਿਹੜਾ ਸਹਿਯੋਗ ਹੈ ਉਸ ਸਕੂਲ ਨੂੰ, ਉਹਦੇ ਸਦਕਾ ਸਾਡੇ ਸਟਾਫ ਦੀ ਸਮੁੱਚੀ ਅਗਵਾਈ ਸਦਕਾ ਹੈ ਜਿਹੜਾ ਮਿਲਿਆ ਹੈ। ਸਰਕਾਰ ਹੈ ਜਿਹੜੀ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਉਪਰਾਲੇ ਕਰ ਰਹੀ ਹੈ, ਸੋ ਸਰਕਾਰ ਵੱਲੋਂ ਤਾਂ ਸਾਨੂੰ ਪੂਰਾ ਸਹਿਯੋਗ ਹੈ। ਇੱਕ ਜਿੱਥੇ ਥੋੜ੍ਹੀ ਘਾਟ ਮੈਨੂੰ ਨਜ਼ਰ ਆ ਰਹੀ ਹੈ, ਉਹ ਵਿਦਿਆਰਥੀਆਂ ਦੇ ਪੇਰੈਂਟਸ ਵੱਲੋਂ ਹੈ। ਜੇਕਰ ਉਹ ਸਹਿਯੋਗ ਦੇਣ ਤਾਂ ਜਿਹੜੇ ਬੱਚੇ ਹੈ ਹੋਰ ਵੀ ਬੁਲੰਦੀਆਂ ਨੂੰ ਛੂਹ ਸਕਦੇ ਨੇ। ਔਰ ਜਿਹੜੀਆਂ ਮਾਣਮੱਤੀਆਂ ਸ਼ਖਸੀਅਤ ਆਈਆਂ ਨੇ, ਉਹਨਾਂ ਦਾ welcome ਕਰਦੀ ਹਾਂ ਔਰ ਨਾਲ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਨਿਵਾਜਿਆ। Thank you.
ਬਹੁਤ ਧੰਨਵਾਦ।
ਅੱਜ ਸਾਡੇ ਸਟੇਜ ਤੇ ਬਿਰਾਜਮਾਨ ਪ੍ਰਿੰਸੀਪਲ ਸਾਹਿਬ, ਨਾਲ ਸਾਹਮਣੇ ਬੈਠੇ ਹੋਏ ਬੱਚੇ, ਬੱਚਿਆਂ ਦੇ ਪੇਰੈਂਟਸ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ, ਕੌਂਸਲਰ ਸਾਹਿਬਾਨ, ਹੋਰ ਵੀ ਹਲਕੇ ਦੀਆਂ ਮੇਨ ਸ਼ਖਸੀਅਤਾਂ ਆਮ ਆਦਮੀ ਪਾਰਟੀ ਦੀਆਂ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਪਿਆਰੇ ਭੈਣ ਭਰਾਵੋ, ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਹੈ। ਅਸੀਂ ਬਹੁਤ ਸਾਲਾਂ ਤੋਂ ਅੱਜ ਦੇ ਸੁਭਾਗੇ ਦਿਨ ਨੂੰ ਬੇਸਬਰੀ ਨਾਲ ਉਡੀਕ ਰਹੇ ਸੀ। ਜਿਸ ਸਕੂਲ ਵਿੱਚ ਅਸੀਂ ਹੁਣ ਖੜ੍ਹੇ ਹਾਂ, ਇਹ ਸਿਰਫ ਇੱਕ ਬਿਲਡਿੰਗ ਨਹੀਂ, ਇੱਥੇ ਪੜ੍ਹਨ ਵਾਲੇ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਵਾਲਾ ਇੱਕ ਪਵਿੱਤਰ ਸਥਾਨ ਹੈ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਦੋ ਕਮਰਿਆਂ ਦੇ ਲਈ ਅੱਜ ਉਦਘਾਟਨ ਕੀਤਾ, ਉੱਨੀ ਲੱਖ ਦਸ ਹਜ਼ਾਰ ਰੁਪਈਆ ਗ੍ਰਾਂਟ ਭੇਜੀ ਗਈ ਸੀ। ਸੋ ਨਵੇਂ ਕਲਾਸਰੂਮ, ਲੈਬ, ਲਾਇਬ੍ਰੇਰੀ ਦਾ ਨਵੀਂਕਰਨ, ਟਾਇਲਟ, ਪੀਣ ਵਾਲਾ ਸਾਫ਼ ਪਾਣੀ, ਚਾਰ ਦੀਵਾਰੀ ਅਤੇ ਆਧੁਨਿਕ ਫਰਨੀਚਰ, ਇਹ ਸਾਰੀਆਂ ਸਹੂਲਤਾਂ ਪੰਜਾਬ ਨੂੰ ਇੱਕੀਵੀਂ ਸਦੀ ਦੇ ਹਾਣ ਦਾ ਬਣਾਉਣ ਵਾਸਤੇ ਕੀਤੇ ਜਾ ਰਹੇ ਹਨ। ਇਹਨਾਂ ਵਿਕਾਸ ਕੰਮਾਂ ਦਾ ਉਦਘਾਟਨੀ ਪੱਥਰ ਲਗਾ ਕੇ ਸਿਰਫ ਰਿਬਨ ਕੱਟਣਾ ਹੀ ਕੰਮ ਨਹੀਂ ਹੈ, ਸਗੋਂ ਇਹ ਪੰਜਾਬ ਦੇ ਬੱਚਿਆਂ ਦੇ ਭਵਿੱਖ ਨੂੰ ਸ਼ਿੰਗਾਰਨ ਵਾਲੇ ਬਦਲਾਅ ਦੀ ਬੁਨਿਆਦ ਹੈ, ਜੋ ਅਸੀਂ ਸਾਰੇ ਰਲ ਮਿਲ ਕੇ ਬੱਚਿਆਂ ਲਈ ਕਰ ਰਹੇ ਹਾਂ। ਪਿਆਰੇ ਵੀਰੋ, ਭੈਣੋ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਚੋਣਾਂ ਸਮੇਂ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਤੇ ਨਾਲ ਹੀ ਇਹ ਗਰੰਟੀ ਦਿੱਤੀ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਨੂੰ ਸੁਧਾਰਿਆ ਜਾਵੇਗਾ। ਪੰਜਾਬੀਆਂ ਨੇ ਸਾਡੇ ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਜਿਤਾ ਕੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸਰਕਾਰ ਬਣਨ ਤੋਂ ਤੁਰੰਤ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦਾ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਕਰ ਦਿੱਤਾ। ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਦਾ ਮਾਡਲ ਸੀ, ਜਿੱਥੇ ਅਰਵਿੰਦ ਕੇਜਰੀਵਾਲ ਜੀ ਅਤੇ ਸ੍ਰੀ ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਨਾਲ, ਦ੍ਰਿੜਤਾ ਨਾਲ ਦੇਸ਼ ਅੰਦਰ ਸਿੱਖਿਆ ਦੇ ਖੇਤਰ ਵਿੱਚ ਇਨਕਲਾਬੀ ਤਬਦੀਲੀ ਲਿਆਂਦੀ। ਅਸੀਂ ਵੀ ਪੰਜਾਬ ਦੀ ਸਿੱਖਿਆ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ। ਅੱਜ ਮੈਂ ਇੱਕ ਠੋਕ ਕੇ ਕਹਿ ਸਕਦਾ ਕਿ ਤਿੰਨ ਸਾਲਾਂ ਦੇ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਪੰਜਾਬ ਦੇ ਖਸਤਾਹਾਲ ਸਿੱਖਿਆ ਸਿਸਟਮ ਨੂੰ ਸੁਧਾਰ ਕੇ ਹਰ ਗਲੀ ਮੁਹੱਲੇ ਤੱਕ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾ ਦਿੱਤੀ।
ਪੰਜਾਬ ਦੇ ਕਰੀਬ ਵੀਹ ਹਜ਼ਾਰ ਸਰਕਾਰੀ ਸਕੂਲਾਂ ਵਿੱਚ ਲਗਭਗ ਅਠਾਈ ਲੱਖ ਬੱਚੇ ਪੜ੍ਹਦੇ ਹਨ। ਜਦੋਂ ਪੰਜਾਬ ਦੇ ਲੋਕਾਂ ਨੂੰ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ, ਤਾਂ ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਚਾਰ ਦੀਵਾਰੀ ਨਹੀਂ ਸੀ, ਟੋਇਲਟ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਤੱਪੜਾਂ ਤੇ ਬੈਠਦੇ ਸੀ, ਪੜ੍ਹਾਈ ਲਈ ਢੁਕਵਾਂ ਵਾਤਾਵਰਨ ਮੌਜੂਦ ਨਹੀਂ ਸੀ। ਮਹਿਜ਼ ਤਿੰਨ ਸਾਲਾਂ ਦੇ ਅੰਦਰ ਅੰਦਰ ਇਹ ਹਾਲਾਤ ਹੁਣ ਬਦਲ ਚੁੱਕੇ ਹਨ। ਹੁਣ ਹਰ ਸਕੂਲ ਵਿੱਚ ਬੱਚਿਆਂ ਦੇ ਬੈਠਣ ਵਾਸਤੇ ਡੈਸਕ ਹਨ, ਹਰ ਕਲਾਸਰੂਮ ਵਿੱਚ ਗ੍ਰੀਨ ਬੋਰਡ ਹਨ, ਪੀਣ ਅਤੇ ਪਾਣੀ ਅਤੇ ਟਾਇਲਟ ਦਾ ਪ੍ਰਬੰਧ ਹੈ, ਪੜ੍ਹਨ ਲਈ ਢੁਕਵਾਂ ਵਾਤਾਵਰਨ ਮੌਜੂਦ ਹੈ। ਲਗਭਗ ਹਰ ਸਕੂਲ ਦੀ ਚਾਰ ਦੀਵਾਰੀ ਬਣ ਚੁੱਕੀ ਹੈ। ਸਤਾਰਾਂ ਹਜ਼ਾਰ ਸਕੂਲਾਂ ਵਿੱਚ ਵਾਈਫਾਈ ਕਨੈਕਸ਼ਨ ਲੱਗ ਚੁੱਕੇ। ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀ ਤਨਖਾਹ ਵਿੱਚ ਤਿੰਨ ਤੋਂ ਚਾਰ ਗੁਣਾ ਵਾਧਾ ਕੀਤਾ ਗਿਆ। ਵੀਹ ਹਜ਼ਾਰ ਤੋਂ ਵੀ ਵੱਧ ਅਧਿਆਪਕਾਂ ਦੀ ਭਰਤੀ, ਹਜ਼ਾਰਾਂ ਨਵੇਂ ਕਲਾਸਰੂਮ, ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਅਤੇ ਕੈਂਪਸ ਮੈਨੇਜਰ, ਲਗਭਗ ਨੌ ਹਜ਼ਾਰ ਚੌਕੀਦਾਰ ਅਤੇ ਸਫਾਈ ਸੇਵਕ। ਬੋਰਡ ਪ੍ਰੀਖਿਆਵਾਂ ਦੇ ਬਿਹਤਰੀਨ ਨਤੀਜੇ ਆ ਰਹੇ ਨੇ। ਸਰਕਾਰੀ ਸਕੂਲਾਂ ਦੇ ਇੱਕ ਸੌ ਉਣਾਨਵੇਂ ਬੱਚਿਆਂ ਨੇ ਜੇਈ ਮੇਨ ਦੀ ਪ੍ਰੀਖਿਆ ਪਾਸ ਕੀਤੀ। ਸਕੂਲ ਐਮੀਨੈਂਸ ਮਾਡਲ, ਜੋ ਕਿ ਮੋਹਾਲੀ, ਅੰਮ੍ਰਿਤਸਰ ਅਤੇ ਲੁਧਿਆਣਾ ਵਰਗੇ ਵੱਡੇ ਸ਼ਹਿਰਾਂ ਵਿੱਚ ਸਰਕਾਰੀ ਸਕੂਲ ਸਿੱਖਿਆ ਦੀ ਨਿਵੇਕਲੀ ਪਛਾਣ ਬਣ ਗਿਆ ਹੈ। ਇਹਨਾਂ ਸਕੂਲਾਂ ਦੀ ਸ਼ਾਨਦਾਰ ਯੂਨੀਫਾਰਮ, ਆਧੁਨਿਕ ਬੱਸ ਸੇਵਾ, ਕੋਚਿੰਗ ਅਤੇ ਕੈਰੀਅਰ ਗਾਈਡੈਂਸ ਮਿਲ ਰਹੀ ਹੈ। ਡੇਢ ਸੌ ਤੋਂ ਜ਼ਿਆਦਾ ਸਕੂਲਾਂ ਵਿੱਚ ਬੱਸ ਸੇਵਾ ਸ਼ੁਰੂ ਹੋ ਚੁੱਕੀ ਹੈ, ਜਿਸ ਨਾਲ ਦਸ ਹਜ਼ਾਰ ਤੋਂ ਵੱਧ ਬੱਚਿਆਂ ਨੇ, ਵਿਸ਼ੇਸ਼ ਕਰਕੇ ਲੜਕੀਆਂ ਨੂੰ ਫਾਇਦਾ ਹੋ ਰਿਹਾ। ਸਕੂਲ ਦੂਰ ਹੋਣ ਕਾਰਨ ਜੋ ਲੜਕੀਆਂ ਪੜ੍ਹਾਈ ਛੱਡਣ ਲਈ ਮਜਬੂਰ ਸਨ, ਹੁਣ ਭਵਿੱਖ ਦੇ ਸੁਪਨੇ ਪੂਰੇ ਕਰਨ ਵਾਸਤੇ ਸਕੂਲਾਂ ਵਿੱਚ ਪੜ੍ਹਨ ਆ ਰਹੀਆਂ ਹਨ। ਬੱਚਿਆਂ ਨੂੰ I S R O, I I M, I I T ਵਰਗੀਆਂ ਸੰਸਥਾਵਾਂ ਦੀ ਵਿਜ਼ਿਟ ਕਰਵਾ ਕੇ ਨੂੰ ਆਪਣੇ ਸ਼ਾਨਦਾਰ ਭਵਿੱਖ ਦੇ ਸੁਨਹਿਰੀ ਸੁਪਨੇ ਸਾਕਾਰ ਕਰਨ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਗਿਆਰ੍ਹਵੀਂ ਜਮਾਤ ਦੇ ਬੱਚਿਆਂ ਲਈ ਬਿਜ਼ਨਸ ਬਲੈਸਟਰ ਪ੍ਰੋਗਰਾਮ ਰਾਹੀਂ ਪਚਵੰਜਾ ਹਜ਼ਾਰ ਵਿਦਿਆਰਥੀਆਂ ਨੂੰ ਦੋ ਹਜ਼ਾਰ ਰੁਪਏ ਦੀ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਦੇ ਸਮਰੱਥ ਬਣਾਉਣ ਦਾ ਉਪਰਾਲਾ ਕੀਤਾ। ਦੋ ਸੌ ਪੰਜਾਹ ਪ੍ਰਿੰਸੀਪਲਾਂ ਨੂੰ ਸਿੰਗਾਪੁਰ, ਡੇਢ ਸੌ ਹੈਡਮਾਸਟਰਾਂ ਨੂੰ ਆਈ I am Ahmedabad ਅਤੇ ਬਹੱਤਰ ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ। ਸੈਂਕੜੇ ਖੇਡ ਮੈਦਾਨ ਵਿਕਸਿਤ ਕੀਤੇ ਗਏ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰ ਸਕਣ। ਤਿੰਨ ਸਾਲ ਪਹਿਲਾਂ ਅਸੀਂ ਪਿੰਡਾਂ ਤੇ ਸ਼ਹਿਰਾਂ ਦੇ ਹਰ ਘਰ ਤੱਕ ਪਹੁੰਚ ਕਰਕੇ ਇੱਕ ਹੀ ਗੱਲ ਕਹੀ ਸੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਨੂੰ ਦਿਓ। ਤੁਸੀਂ ਸਾਡੇ ਤੇ ਭਰੋਸਾ ਕਰਕੇ ਮੌਕਾ ਦਿੱਤਾ, ਅਸੀਂ ਤੁਹਾਡੇ ਭਰੋਸੇ ਦਾ ਸਿਰ ਝੁਕਾ ਕੇ ਸਤਿਕਾਰ ਕੀਤਾ, ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਕੇ ਦਿਨ ਰਾਤ ਤੁਹਾਡੀ ਸੇਵਾ ਕਰ ਰਹੇ ਹਾਂ। ਅੱਜ ਪੰਜਾਬ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਿਹਾ। ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ੇ ਰੋਕਣ ਦੀ ਬਜਾਏ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ। ਸਾਡੀ ਸਰਕਾਰ ਨੇ ਨਸ਼ਾ ਮਾਫੀਆ ਨੂੰ ਕਰੜੇ ਹੱਥ ਪਾ ਕੇ ਉਹਨਾਂ ਦੀਆਂ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ। ਹੁਣ ਬੁਲਡੋਜ਼ਰ ਚੱਲ ਰਹੇ ਹਨ, ਨਸ਼ਾ ਸਪਲਾਈ ਚੈਨ ਟੁੱਟ ਰਹੀ ਹੈ। ਇਹ ਸਿਰਫ ਵਿਭਾਗੀ ਕਾਰਵਾਈ ਨਹੀਂ, ਸਗੋਂ ਪੰਜਾਬ ਦੀ ਆਤਮਾ ਨੂੰ ਬਚਾਉਣ ਦੀ ਜੰਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਅਗਵਾਈ ਹੇਠ ਲੜੀ ਜਾ ਰਹੀ ਹੈ।
ਬਹੁਤ ਹੀ ਖੂਬਸੂਰਤ ਵਿਚਾਰ ਪੇਸ਼ ਕੀਤੇ ਨੇ। ਪੰਜਾਬ ਸਰਕਾਰ ਦੀ ਰਿਪੋਰਟ ਸੱਚੇ ਰੂਪ ਦੇ ਵਿੱਚ ਪੇਸ਼ ਕੀਤੀ ਗਈ ਹੈ, ਜਿਵੇਂ ਕਿ ਮੈਮ ਨੇ ਸਕੂਲ ਦੀ ਰਿਪੋਰਟ ਪੇਸ਼ ਕੀਤੀ ਸੀ। ਇੱਕ ਵਾਰ ਜ਼ੋਰਦਾਰ ਤਾੜੀਆਂ। ਜਿੱਥੇ ਪੰਜਾਬ ਨਸ਼ਿਆਂ ਵਿਰੁੱਧ ਇੱਕ ਯੁੱਧ ਚੱਲ ਰਿਹਾ ਹੈ, ਸਿੱਖਿਆ ਦੇ ਵਿੱਚ ਕ੍ਰਾਂਤੀ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਨੇ, ਤਾਂ ਉੱਨੀ ਲੱਖ ਦਸ ਹਜ਼ਾਰ ਵਰਗੇ ਕਮਰਿਆਂ ਦੇ ਉਦਘਾਟਨ ਕਰਕੇ ਸੋਹਣਾ ਸੁਚੱਜਾ ਬਣਾ ਕੇ ਸਾਨੂੰ ਵੀ ਇੱਕ ਵਧੀਆ ਮਾਹੌਲ ਦਿੱਤਾ। ਮੈਂ ਕਹਿੰਦਾ ਵੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ, ਤੇ ਜਿਵੇਂ ਕਹਿੰਦੇ ਨੇ ਇੱਕ ਮੌਕਾ ਵਧੀਆ ਰਨਵੇ ਤਿਆਰ ਕਰਕੇ ਅਧਿਆਪਕਾਂ ਨੂੰ ਦਿੱਤਾ ਸੁਚੱਜੀ ਸਿੱਖਿਆ ਦੇ ਲਈ। ਇਹਦੇ ਲਈ ਇੱਕ ਜ਼ੋਰਦਾਰ ਤਾੜੀਆਂ ਕਿ ਜੇ ਸਕੂਲਾਂ ਦੇ ਅੰਦਰ ਸਹੂਲਤਾਂ ਹੋਣਗੀਆਂ, ਸੁਖਾਵਾਂ ਮਾਹੌਲ ਹੋਊਗਾ, ਸੀ ਐਮ ਸਾਹਿਬ ਕਹਿੰਦੇ ਇੱਕ ਵਧੀਆ ਰਨਵੇ ਹੈ ਜਿਹੜਾ ਉਹ ਸਾਨੂੰ ਮੁਹੱਈਆ ਕਰਾਇਆ ਜਾਊਗਾ, ਤਾਂ ਹੀ ਸਾਡੀਆਂ ਬੱਚੀਆਂ ਕਲਪਨਾ ਚਾਵਲਾ ਵਾਂਗ, ਸੁਨੀਤਾ ਵਿਲੀਅਮ ਵਾਂਗ ਅੰਬਰਾਂ 'ਚ ਉਡਾਰੀਆਂ ਲਾਉਣਗੀਆਂ, ਅੰਬਰਾਂ 'ਚ ਉਡਾਰੀਆਂ ਲਾਉਣਗੀਆਂ। ਇਹ ਬਹੁਤ ਹੀ ਸੁਚੱਜਾ ਉਪਰਾਲਾ ਜਿਹੜਾ ਸਾਡੇ 'ਤੇ ਕੀਤਾ ਗਿਆ। ਅਤੇ ਹੁਣ ਮੰਤਰੀ ਸਾਹਿਬ ਦਾ ਜਿਹੜਾ ਹੈ ਉਹ ਸਨਮਾਨ ਹੈ, ਉਹ ਸਕੂਲ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ, ਪਤਵੰਤੇ ਸੱਜਣਾ ਵੱਲੋਂ ਕੀਤਾ ਜਾਣਾ ਹੈ। ਮੈਂ ਮੈਡਮ ਨੂੰ ਬੇਨਤੀ ਕਰੂੰਗਾ ਕਿ ਉਹ ਉਹਨਾਂ ਸਨਮਾਨ ਕਰਨ। आपकी मोहब्बत को, आपकी मोहब्बत को क्या खिताब दें, आपकी मोहब्बत को क्या खिताब दें, जो खुद बाग हो उसे क्या गुलाब दें। तो खुद ही ਮੁਹੱਬਤ ਦੇ ਮਸੀਹਾ ਨੇ। ਪ੍ਰੈਸ ਤੋਂ ਆਏ ਹੋਏ ਕ੍ਰਾਈਮ ਟੀਵੀ ਤੋਂ ਜਸਵੀਰ ਜੀ, ਨਾਈਨਟੀ ਵਨ ਟੀਵੀ ਤੋਂ ਔਰ ਸਵਰਨ ਟੀਵੀ ਤੋਂ ਜਿਹੜੇ ਪੱਤਰਕਾਰ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਅਸੀਂ ਤੇ ਧੰਨਵਾਦੀ ਹਾਂ ਬਹੁਤ।
ਕਿਉਂਕਿ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਵਿੱਚ, ਕਿਉਂਕਿ ਅਸੀਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪਿੰਡਾਂ ਵਿੱਚ ਜਾਂਦੇ ਸੀ, ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਸਕੂਲਾਂ ਦੀ ਨੁਹਾਰ ਬਦਲ ਦਾਂਗੇ, ਅਸੀਂ ਪੰਜਾਬ ਚੋਂ ਨਸ਼ਾ ਮੁਕਤ ਪੰਜਾਬ ਕਰਾਂਗੇ, ਅਸੀਂ ਮੁਹੱਲਾ ਕਲੀਨਿਕ ਦੇਵਾਂਗੇ।
ਕਹਿੰਦੇ ਕਿ ਕੰਮ ਹੋ ਉਹਨਾਂ ਦਾ ਜਿਹੜਾ ਸ਼ਡਿਊਲ ਆ, ਉਹ ਬੜਾ ਵਿਅਸਤ ਹੁੰਦਾ। ਇੱਕ ਉਦਘਾਟਨ ਨਹੀਂ, ਪੰਜ ਪੰਜ ਉਦਘਾਟਨ ਹੁੰਦੇ ਨੇ, ਤਾਂ ਉਹ ਸਾਰਿਆਂ ਨੂੰ ਰਾਜੀ ਕਰਨਾ, ਆਪਾਂ ਨੂੰ ਰਾਜੀ ਕਰਨ ਤੋਂ ਬਾਅਦ, ਆਪਾਂ ਨੂੰ ਖੁਸ਼ ਕਰਨ ਤੋਂ ਬਾਅਦ ਬਾਕੀ ਵੀ ਉਡੀਕਦੇ ਨੇ।
ਸੋ ਸਾਰੇ ਕੰਮਾਂ ਦੀ ਸ਼ੁਰੂਆਤ ਅਸੀਂ ਤਿੰਨ ਸਾਲ ਤੋਂ ਕਰ ਰਹੇ ਹਾਂ। ਸੋ ਅੱਜ ਇਸ ਸਕੂਲ ਦੇ ਵਿੱਚ ਉੱਨੀ ਲੱਖ ਦਸ ਹਜ਼ਾਰ ਰੁਪਏ ਦੀ ਗ੍ਰਾਂਟ ਨਾਲ ਦੋ ਕਮਰੇ ਤਿਆਰ ਹੋਏ ਨੇ, ਜੋ ਬੱਚਿਆਂ ਨੂੰ ਸੰਭਾਲੇਗੇ। ਸੋ ਪ੍ਰਿੰਸੀਪਲ ਸਾਹਿਬਾਨ ਦਾ ਬਹੁਤ ਧੰਨਵਾਦ, ਕਿਉਂਕਿ ਜਦੋਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਕੋਈ ਵੀ ਸਕੂਲਾਂ ਲਈ ਫੰਡ ਅੱਵਲ ਤੇ ਆਉਂਦਾ ਨਹੀਂ ਸੀ, ਅਤੇ ਜੇ ਆਉਂਦਾ ਸੀ ਤਾਂ ਉਹ ਰਸਤੇ 'ਚ ਹੀ ਖਾਕ ਹੋ ਜਾਂਦੇ ਸੀ।
ਉਹ ਵੀ ਲਾਈਨ 'ਚ ਲੱਗੇ ਹੋਏ ਨੇ ਆਪਣੇ ਪਾਸ। ਉਹਨਾਂ ਨੂੰ ਵੀ ਦਸ ਵਜੇ ਦਾ ਸਮਾਂ ਦਿੱਤਾ ਸੀ ਤੇ ਜਿਹੜੇ ਸੀ ਇੱਥੇ ਪੌਣੇ ਗਿਆਰਾਂ ਦਾ ਲਗਭਗ ਹੋ ਗਏ। ਤਾਂ ਉੱਥੇ ਕੀ ਹੈ, ਆਪਣੇ ਚੱਲਦਾ ਰਹਿਣਾ।
ਅਤੇ ਪਹਿਲੀ ਲੋਕਾਂ ਦੀ ਸਰਕਾਰ ਆ ਜਿਹਨਾਂ ਦੇ ਵਿੱਚ ਉੱਨੀ ਲੱਖ ਦਸ ਹਜ਼ਾਰ ਦੀ ਬਜਾਏ ਪ੍ਰਿੰਸੀਪਲ ਸਾਹਿਬ ਹੋਣਾਂ ਨੇ ਸ਼ਾਇਦ ਵੱਧ ਪੈਸੇ ਲਾਏ ਹੋਣ, ਕਿਉਂਕਿ ਇਮਾਨਦਾਰ ਸਰਕਾਰ ਦੇ ਨਾਲ ਇਮਾਨਦਾਰ ਪ੍ਰਿੰਸੀਪਲ ਸਾਹਿਬਾਨ, ਪੂਰਾ ਪ੍ਰਸ਼ਾਸਨ ਕੰਮ ਕਰ ਰਿਹਾ।
ਬੱਚੇ ਜਿਹੜੇ ਸਨਮਾਨਿਤ ਕਰਨਾ, ਉਹ ਇੱਥੇ ਨੇੜੇ ਹੀ ਨੇ ਨਾ, ਜਾਣ ਨਾ ਬੱਚੇ। ਕਹਿੰਦੇ ਨੇ, वक्त ने फरहाद से आती है सदा, ਪਰ ਆਏਗਾ ਕਿਸੇ ਸ਼ਖਸ ਦੀ ਮਿਹਨਤ ਲਈ।
ਸੋ ਬਹੁਤ ਖੁਸ਼ੀ ਹੋਈ ਅੱਜ ਦੋ ਕਮਰਿਆਂ ਦਾ ਉਦਘਾਟਨ ਕਰਕੇ।
ਜਿਹੜੀ ਮਿਹਨਤ ਆਪਾਂ ਨੇ ਕੀਤੀ ਹੈ, ਉਹ ਰੰਗ ਲਿਆਉਂਦੀ ਹੈ ਫੇਰ ਸਵੇਰੇ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਵੀ ਸਾਨੂੰ ਇਸ ਸਕੂਲ ਵੱਲੋਂ ਜੋ ਵੀ ਗ੍ਰਾਂਟ ਦੀ ਮੰਗ ਹੋਏਗੀ, ਅਸੀਂ ਪੰਜਾਬ ਸਰਕਾਰ ਵੱਲੋਂ ਉਹਨੂੰ ਜਲਦੀ ਪੂਰਾ ਕਰਾਂਗੇ।
ਜਿਵੇਂ ਮਹਿੰਦੀ ਹੈ ਜਿਹੜੀ ਧਰਤੀ ਤੇ ਰਗੜ ਕੇ ਜਦੋਂ ਹੱਥ ਤੇ ਲਾਈ ਜਾਂਦੀ ਹੈ, ਉਹਦਾ ਰੰਗ ਲਿਆਉਂਦੀ ਹੈ। ਇਸੇ ਤਰ੍ਹਾਂ ਹੀ
ਬੱਚਿਆਂ ਦੇ ਭਵਿੱਖ, ਵਧੀਆ ਭਵਿੱਖ ਬਣਾਉਣ ਲਈ ਜੋ ਵੀ ਡਿਮਾਂਡ ਹੋਏਗੀ, ਜੋ ਵੀ ਚਾਹੇ ਖੇਡਾਂ ਪ੍ਰਤੀ ਹੋਵੇ, ਅਸੀਂ ਹਰ ਇੱਕ ਜਿਹੜੀ ਡਿਮਾਂਡ ਹੈ ਪੂਰੀ ਕਰਾਂਗੇ।
ਜਿਹੜੀ ਮਿਹਨਤ ਹੈ, ਉਹ ਵੀ ਫਿਰਦੀ ਹੈ। ਜਿਹੜਾ ਬੀਜ ਆਪਾਂ ਬੀਜਾਂਗੇ, ਚਾਹੇ ਚੰਗਾ ਚਾਹੇ ਮਾੜਾ,
ਅੱਜ ਸਵੇਰ ਤੋਂ ਕਿਹੜੇ ਕਿਹੜੇ ਸਕੂਲ 'ਚ ਜਾ ਚੁੱਕੇ ਹੋ ਜੀ, ਜਿਹੜੇ ਪ੍ਰੋਗਰਾਮ ਹੈ?
ਅੱਜ ਪਹਿਲਾਂ ਅੱਜ ਪਹਿਲਾ ਸਕੂਲ ਉਦਘਾਟਨ ਵਾਸਤੇ ਪਹਿਲਾਂ ਮੇਰੇ ਮੁੰਡੀਆਂ ਸਕੂਲ 'ਚ ਖੇਡਾਂ ਵਾਲੇ ਬੱਚਿਆਂ ਨੂੰ ਕ੍ਰਿਕਟ ਦਾ ਸਮਾਨ ਵੰਡ ਕੇ ਆਏ ਸੀ, ਅਤੇ ਹੁਣ ਹਲਕੇ ਦੇ ਵਿੱਚ ਦੋ ਸਕੂਲ ਹੋਰ ਅਤੇ ਹਲਕਾ ਦਾਖੇ ਦੇ ਵਿੱਚ ਵੀ ਮੇਰੀ ਡਿਊਟੀ ਲੱਗੀ ਹੈ, ਮੈਂ ਉੱਥੇ ਵੀ ਜਾਊਂਗਾ।
ਉਹਦਾ ਜ਼ੋਰ ਹੈ ਉਹ ਚੰਗਿਆਈ ਦੇ ਰੂਪ 'ਚ ਹੋ ਸਕਦਾ ਹੈ, ਬੁਰਾਈ ਦੇ ਰੂਪ 'ਚ ਹੋ ਸਕਦਾ ਹੈ। ਤੇ ਆਪਾਂ ਜਲਦੀ ਬੋਲਦੇ ਤੇ ਕਹਿੰਦੇ ਨੇ ਭਗਤ ਸਾਹਿਬ ਨੇ ਕਿਹਾ ਸੀ, ਚਾਹੇ
ਪ੍ਰਾਈਵੇਟ ਸਕੂਲਾਂ ਲੈ ਕੇ ਕਿਸ ਤਰ੍ਹਾਂ ਦੇਖੋ, ਜਿਸ ਤਰ੍ਹਾਂ ਛੇ ਸੌ ਰੁਪਏ ਜਿਹੜੀ ਫੀਸ ਹੁੰਦੀ ਹੈ, ਛੇ ਹਜ਼ਾਰ ਰੁਪਇਆ ਵਸੂਲਦੇ ਨੇ, ਤਾਂ ਸਿੱਖਿਆ
ਤੂੰ ਸਿੱਧ
ਨਹੀਂ ਨਹੀਂ, ਸ਼ਿਕੰਜਾ
ਮੰਤਰੀ ਦਾ ਵੀ ਬਿਆਨ ਆਇਆ ਉਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੇ ਕਦਮ ਚੱਕੇ ਨੇ?
ਨਾ ਕੰਮ ਜਾਂਦਾ ਕਰਮਾ ਉਹਨਾਂ ਜੋਗੀ ਜ਼ਮੀਨ
ਸਿੱਖਿਆ ਮੰਤਰੀ ਸਾਹਿਬ ਨੇ ਕਾਫੀ ਸ਼ਿਕੰਜਾ ਕੱਸਿਆ ਹੋਇਆ ਪ੍ਰਾਈਵੇਟ ਸਕੂਲਾਂ ਦੇ ਉੱਤੇ। ਹੋਰ ਵੀ ਜੇ ਕੋਈ ਗੱਲ ਜਿੱਦਾਂ ਤੁਸੀਂ ਦੱਸ ਰਹੇ ਹੋ ਧਿਆਨ ਦੇ ਵਿੱਚ ਆਉਂਦੀ ਹੈ, ਤੇ ਅਸੀਂ ਉੱਤੇ ਕਾਰਵਾਈ ਕਰਾਂਗੇ।
ਤਾਂ ਉਹਨਾਂ ਜੋਗੀ ਜ਼ਮੀਨ ਹੈ ਜਿਹੜੀ ਉਹ ਧਰਤੀ ਪ੍ਰੋਵਾਈਡ ਕਰਦੇ ਨੇ।
ਧੰਨਵਾਦ।